M P Sukhjinder Randhawa ਦੇ ਬੇਟੇ ਨੂੰ ਧਮਕੀ ਮਿਲਣ ਵਾਲੇ ਮਾਮਲੇ ਤੇ ਆਪ ਦੇ ਬੁਲਾਰੇ ਨੀਲ ਗਰਗ ਦਾ ਬਿਆਨ ਸਾਹਮਣੇ ਆਇਆ ਹੈ। ਨੀਲ ਗਰਗ ਨੇ ਸੁਖਜਿੰਦਰ ਰੰਧਾਵਾ ਤੇ ਨਿਸ਼ਾਨੇ ਵਿੰਨ੍ਹੇ ਨੇ। ਨੀਲ ਗਰਗ ਨੇ ਕਿਹਾ ਕਿ ਰੰਧਾਵਾ ਜੀ, ਜ਼ਰਾ ਦੱਸੋ, ਜੱਗੂ ਭਗਵਾਨਪੁਰੀਆ ਨੂੰ ਸਿਰ ਤੇ ਬਿਠਾਉਣ ਵਾਲਾ ਕੌਣ ਸੀ? ਮੁਖਤਾਰ ਅੰਸਾਰੀ ਨੂੰ ਪੰਜਾਬ ਦੀ ਜੇਲ੍ਹ 'ਚ ਵੀਆਈਪੀ ਬਣਾਉਣ ਵਾਲਾ ਕੌਣ ਸੀ? ਯੂਪੀ ਸਰਕਾਰ ਉਹਨਾਂ ਨੂੰ ਲੈਣ ਲਈ ਸੁਪਰੀਮ ਕੋਰਟ ਗਈ, ਪਰ ਵਕੀਲਾਂ ਦੀ ਫੀਸ ਤੁਹਾਡੀ ਕਾਂਗਰਸ ਸਰਕਾਰ ਨੇ ਕਿਉਂ ਭਰੀ? ਜੋ ਗੈਂਗਸਟਰ ਅੱਜ ਤੁਹਾਨੂੰ ਧਮਕਾ ਰਹੇ ਨੇ, ਉਹ ਤੁਹਾਡੀ ਕਾਂਗਰਸ ਦੀ ਹੀ ਉਪਜ ਨੇ। ਨੀਲ ਗਰਗ ਨੇ ਅੱਗੇ ਆਪਣੀ ਸਰਕਾਰ ਦੇ ਰਵੱਈਏ ਦੀ ਵੀ ਵਕਾਲਤ ਕੀਤੀ ਤੇ ਕਿਹਾ ਕਿ ਆਪ ਸਰਕਾਰ ਨਾ ਤਾਂ ਕਦੇ ਅੱਤਵਾਦੀਆਂ ਦੀ ਸਾਥੀ ਰਹੀ, ਨਾ ਹੀ ਗੈਂਗਸਟਰਾਂ ਦੀ ਸਿਰਜਣਹਾਰ। ਅਸੀਂ ਪੰਜਾਬ ਨੂੰ ਸਾਫ਼ ਕਰ ਰਹੇ ਹਾਂ, ਨਾ ਕੋਈ ਗੈਂਗਸਟਰ ਬਖਸ਼ਿਆ ਜਾਵੇਗਾ, ਨਾ ਉਹ ਜੋ ਉਹਨਾਂ ਨੂੰ ਪਨਾਹ ਦਿੰਦੇ ਨੇ। ਪੰਜਾਬ ਪੁਲਿਸ ਆਪਣਾ ਕੰਮ ਕਰ ਰਹੀ ਹੈ। ਭਗਵੰਤ ਮਾਨ ਸਰਕਾਰ ਲਾਅ ਐਂਡ ਆਰਡਰ ਤੇ ਜ਼ੀਰੋ ਟੋਲਰੈਂਸ ਨੀਤੀ ਤੇ ਕੰਮ ਕਰ ਰਹੀ ਹੈ, ਕੋਈ ਸਮਝੌਤਾ ਨਹੀਂ। ਦੱਸ ਦਈਏ ਕਿ ਐਮਪੀ ਰੰਧਾਵਾ ਨੇ ਅੱਜ ਸਵੇਰੇ ਟਵੀਟ ਕਰ ਜਾਣਕਾਰੀ ਦਿੱਤੀ ਸੀ ਕਿ ਉਹਨਾਂ ਦੇ ਬੇਟੇ ਨੂੰ ਗੈਂਗਸਟਰ ਜੱਗੂ ਭਗਵਾਨਪੁਰੀਆ ਨੇ ਧਮਕੀ ਦਿੱਤੀ ਹੈ, ਜਿਸ ਤੇ ਨੀਲ ਗਰਗ ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ। ਉਹਨਾਂ ਨੇ ਇਸ ਮਾਮਲੇ ਨੂੰ ਲੈ ਕੇ ਕਾਂਗਰਸੀ ਲੀਡਰ ਸੁਖਜਿੰਦਰ ਰੰਧਾਵਾ ਤੇ ਕਾਂਗਰਸ ਤੇ ਹੀ ਸਵਾਲ ਚੁੱਕੇ ਨੇ। ਐਮਪੀ ਸੁਖਜਿੰਦਰ ਰੰਧਾਵਾ ਦੇ ਬੇਟੇ ਨੂੰ ਧਮਕੀ ਮਿਲਣ ਵਾਲੇ ਮਾਮਲੇ ਤੇ ਆਪ ਦੇ ਬੁਲਾਰੇ ਨੀਲ ਗਰਗ ਦਾ ਬਿਆਨ ਸਾਹਮਣੇ ਆਇਆ ਹੈ। ਨੀਲ ਗਰਗ ਨੇ ਸੁਖਜਿੰਦਰ ਰੰਧਾਵਾ ਤੇ ਨਿਸ਼ਾਨੇ ਵਿੰਨ੍ਹੇ ਨੇ। ਨੀਲ ਗਰਗ ਨੇ ਕਿਹਾ ਕਿ ਰੰਧਾਵਾ ਜੀ, ਜ਼ਰਾ ਦੱਸੋ, ਜੱਗੂ ਭਗਵਾਨਪੁਰੀਆ ਨੂੰ ਸਿਰ ਤੇ ਬਿਠਾਉਣ ਵਾਲਾ ਕੌਣ ਸੀ? ਮੁਖਤਾਰ ਅੰਸਾਰੀ ਨੂੰ ਪੰਜਾਬ ਦੀ ਜੇਲ੍ਹ 'ਚ ਵੀਆਈਪੀ ਬਣਾਉਣ ਵਾਲਾ ਕੌਣ ਸੀ? ਯੂਪੀ ਸਰਕਾਰ ਉਹਨਾਂ ਨੂੰ ਲੈਣ ਲਈ ਸੁਪਰੀਮ ਕੋਰਟ ਗਈ, ਪਰ ਵਕੀਲਾਂ ਦੀ ਫੀਸ ਤੁਹਾਡੀ ਕਾਂਗਰਸ ਸਰਕਾਰ ਨੇ ਕਿਉਂ ਭਰੀ? ਜੋ ਗੈਂਗਸਟਰ ਅੱਜ ਤੁਹਾਨੂੰ ਧਮਕਾ ਰਹੇ ਨੇ, ਉਹ ਤੁਹਾਡੀ ਕਾਂਗਰਸ ਦੀ ਹੀ ਉਪਜ ਨੇ। ਨੀਲ ਗਰਗ ਨੇ ਅੱਗੇ ਆਪਣੀ ਸਰਕਾਰ ਦੇ ਰਵੱਈਏ ਦੀ ਵੀ ਵਕਾਲਤ ਕੀਤੀ ਤੇ ਕਿਹਾ ਕਿ ਆਪ ਸਰਕਾਰ ਨਾ ਤਾਂ ਕਦੇ ਅੱਤਵਾਦੀਆਂ ਦੀ ਸਾਥੀ ਰਹੀ, ਨਾ ਹੀ ਗੈਂਗਸਟਰਾਂ ਦੀ ਸਿਰਜਣਹਾਰ। ਅਸੀਂ ਪੰਜਾਬ ਨੂੰ ਸਾਫ਼ ਕਰ ਰਹੇ ਹਾਂ, ਨਾ ਕੋਈ ਗੈਂਗਸਟਰ ਬਖਸ਼ਿਆ ਜਾਵੇਗਾ, ਨਾ ਉਹ ਜੋ ਉਹਨਾਂ ਨੂੰ ਪਨਾਹ ਦਿੰਦੇ ਨੇ। ਪੰਜਾਬ ਪੁਲਿਸ ਆਪਣਾ ਕੰਮ ਕਰ ਰਹੀ ਹੈ। ਭਗਵੰਤ ਮਾਨ ਸਰਕਾਰ ਲਾਅ ਐਂਡ ਆਰਡਰ ਤੇ ਜ਼ੀਰੋ ਟੋਲਰੈਂਸ ਨੀਤੀ ਤੇ ਕੰਮ ਕਰ ਰਹੀ ਹੈ, ਕੋਈ ਸਮਝੌਤਾ ਨਹੀਂ। ਦੱਸ ਦਈਏ ਕਿ ਐਮਪੀ ਰੰਧਾਵਾ ਨੇ ਅੱਜ ਸਵੇਰੇ ਟਵੀਟ ਕਰ ਜਾਣਕਾਰੀ ਦਿੱਤੀ ਸੀ ਕਿ ਉਹਨਾਂ ਦੇ ਬੇਟੇ ਨੂੰ ਗੈਂਗਸਟਰ ਜੱਗੂ ਭਗਵਾਨਪੁਰੀਆ ਨੇ ਧਮਕੀ ਦਿੱਤੀ ਹੈ, ਜਿਸ ਤੇ ਨੀਲ ਗਰਗ ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ। ਉਹਨਾਂ ਨੇ ਇਸ ਮਾਮਲੇ ਨੂੰ ਲੈ ਕੇ ਕਾਂਗਰਸੀ ਲੀਡਰ ਸੁਖਜਿੰਦਰ ਰੰਧਾਵਾ ਤੇ ਕਾਂਗਰਸ ਤੇ ਹੀ ਸਵਾਲ ਚੁੱਕੇ ਨੇ।